ਤਾਂ ਸਾਡੇ ਦੇ ਝੂਠੇ ਪਰਚੇ ਦਰਜ ਕਰਾਏ ਆ ਜੀ ਨਹੀਂ ਪਰਚੇ ਸਾਡੇ ਨਾਲ ਹੋਣ ਰਿਹਾ ਧੱਕਾ ਜੀ ਕੀ ਮੰਗੀਏ ਪਰ ਸਾਡੀ ਮੰਗ ਇਹ ਹੈ ਜੀ ਸਾਨੂੰ ਇਨਸਾਫ ਦਵਾਇਆ ਜਾਵੇ ਇਹਦਾ ਕੇਸ ਚੱਲਦਾ ਤੁਸੀਂ ਇਹਨੇ ਕੋਰਟ ਦੇ ਵਿੱਚ ਕੇਸ ਹਾਂਜੀ ਕੇਸ ਜੀ ਸਟੇਟਸ ਕੋ ਹੁਆ ਆ ਜੱਜ ਸਾਹਿਬ ਨੇ ਕਿਹਾ ਵੀ ਜਿਹਦਾ ਕਬਜ਼ਾ ਆ ਜਿੱਦਾਂ ਜ਼ਮੀਨ ਪਹਿਲਾਂ ਉਦਦੇ ਰਹੂਗੀ ਸਾਡਾ ਕਬਜ਼ਾ ਜੀ ਮੋੜ ਦੇ ਉੱਤੇ ਸਾਡੇ ਹੱਕ ਦੀ ਕੇਸ ਹੋਇਆ ਪੁਲਿਸ ਵਾਲੇ ਉਲਟਾ ਕਹਿੰਦੇ ਵੀ ਤੁਹਾਡੇ ਕੋਲ ਹੈ ਕੀ ਆ ਵੀ ਤੁਹਾਡਾ ਕੋਈ ਮਤਵਲ ਨਹੀਂ ਤੁਸੀਂ ਗਲਤ ਆ ਜਿਹੜੀ ਜ਼ਮੀਨ ਤੇ ਜਿਹੜੀ ਜ਼ਮੀਨ ਤੇ ਸਰ ਜੀ ਸਾਡਾ ਲੋਨ ਆ ਉਹੋ ਹੀ ਨੰਬਰਾਂ ਤੇ ਲਾਉਣਾ ਉਹੋ ਹੀ ਨੰਬਰ ਚੱਕ ਕੇ ਨਹੀਂ ਜੇਟਰੀ ਕਰਾਤੀ ਜੀ ਦੂਜੀ ਦੀ ਕਰਾਉਣੀ ਚਾਹੀਦੀ ਸੀ ਹਾਂ ਦੂਜੀ ਦੀ ਕਰਾਉਣੀ ਚਾਹੀਦੀ ਜੀ ਇਹ ਕਿਹੜਾ ਕਬਜ਼ਾ ਹੈਗਾ ਨਹੀਂ ਜੀ ਕਬਜ਼ਾ ਸਾਰੀ ਤੇ ਸਾਡਾ ਹੀ ਆ ਜੀ ਇਹ ਤਾਂ ਪਟਵਾਰੀ ਦੀ ਗਲਤੀ ਹੈ ਹਾਂ ਪਟਵਾਰੀ ਦਾ ਕੋ ਪਟਵਾਰੀ ਲੈਡੀ ਦੀ ਗਲਤੀ ਹੈ ਹਾਂ ਜੀ ਲੈਡੀ ਲੈਡੀ ਦੀ ਗਲਤੀ ਹੈ ਜੇ ਲੜੀ ਨੇ ਜ਼ਮੀਨ ਦਾ ਸਾਕੋ ਦੱਸਣ ਦੇ ਬਾਵਜੂਦ ਉਹਨਾਂ ਜੇਟਰੀ ਕਰਾਈ ਜੀ ਸਭ ਕੁਝ ਹੀ ਦੱਸਿਆ ਸੀ ਨਾਲ ਤੁਸੀਂ ਉਹ ਜ਼ਮੀਨ ਦਾ ਰੀਜਿਸਟਰੀ ਕਰਾ ਲਓ ਲਾਲਜ ਜੀ ਉਹਦੇ ਪੇ ਜੀ ਜੋ ਮੋਟਰਾਂ ਉਹਦੇ ਪੇ ਸਾਡੇ ਬਾਪ ਦੇ ਨਾਮ ਗੁਰਵੇਲ ਸਿੰਘ ਚੰਨਣ ਸਿੰਘ ਜਗਾ ਸਾਡੀ ਆ ਜੀ ਸਿੱਧੀ ਜਗਾ ਉਥੇ ਮੀਟਰ ਬਿਜਲੀ ਦਾ ਮੀਟਰ ਸਾਡੇ ਲੱਗਾ ਜੀ ਬਿੱਲ ਲਗਾ ਉਹ ਕਨੈਕਸ਼ਨ ਦੇ ਬਾਵਜੂਦ ਵੀ ਧੱਕਾ ਹੋਣ ਰਿਹਾ ਜੀ ਸਰਾਸਰ ਸਾਨੂੰ ਇਨਸਾਫ ਦਵਾਇਆ ਜਾਵੇ ਜੇ ਕੋਈ ਸਾਡੇ ਨਾਲ ਨਹੀਂ ਇਨਸਾਫ ਹੁੰਦਾ ਉਦੋਂ ਸਾਨੂੰ ਬੈਂਕ ਤੰਗ ਕਰਦੀ ਆ ਉਦੋਂ ਕੋਰਟ ਕਰ ਜਾਂਦੀਆਂ ਦੇ ਮਾਮਲੇ ਚੱਲਣ ਡੇ ਉਦੋਂ ਪੁਲਿਸ ਤੰਗ ਕਰਦੀ ਆ ਅਸੀਂ ਕੀ ਕਰਾਂਗੇ ਖੁਦ ਖਾਚੀ ਕਰਾਂਗੇ ਹੋਰ ਅਸੀਂ ਕਰਾਂਗੇ ਤੋਂ ਇਲਾਵਾ ਤੁਸੀਂ ਤਾਂ ਕੰਮ ਕਰਦੀਆਂ ਤੁਸੀਂ ਲੜਾਈ ਹੋ ਨਹੀਂ ਲੜਾਈ ਲੜਾਂਦੇ ਜੀ ਜਿਹੜੀ ਸਾਡੀ ਬਾ ਸਾਫ ਹੈ ਤੁਹਾਨੂੰ ਸਾਫ ਦਵਾਇਆ ਜਾਵੇ ਸਾਰੀ ਜਿਹੜੀ ਖੁੱਦ ਤੱਕੇਸ਼ਾਈ ਦੀ ਕਹਾਣੀ ਹੈ ਸੁਣੀ ਹੈ ਇਹ ਕੱਲੇ ਜਲੰਧਰ ਜਣੀ ਹੈ ਪੂਰੇ ਪੰਜਾਬ ਜੇ ਜਿਹੜੀ ਪੁਲਿਸ ਪ੍ਰਸ਼ਾਸਨ ਦੀ ਤੱਕੇਸ਼ਾਈ ਹੈ ਤੁਹਾਡੇ ਸਾਹਮਣੇ ਬਹੁਤ ਸਾਰੀਆਂ ਧਾਰਨਾ ਮੇਕਾਂ ਧਾਰਨਾ ਖੜੇ ਕੋਲੇ ਹੈਗੀਆਂ ਤੇ ਦੇਖੋ ਸਟੇਟ ਕੋਈ ਨੂੰ ਵੀ ਕੋਡ ਦੇ ਆਰਡਰਾਂ ਨੂੰ ਵੀ ਪੁਲਿਸ ਨਹੀਂ ਮੰਨਦੀ ਅੱਛਾ ਜਦੋਂ ਜੰਗੀ ਸ਼ਹੀਦਾਂ ਦੇ ਪਰਿਵਾਰਾਂ ਨੂੰ ਇਸ ਤਰ੍ਹਾਂ ਰੋਲਣਾ ਪੈਂਦਾ ਕੋਈ ਉਹਨਾਂ ਦੀ ਪੁੱਛਪਰਦੀਤ ਕਿਸੇ ਪਾਸੇ ਹੁੰਦੀ ਨਹੀਂ ਇੱਕ ਆਮ ਪਰਿਵਾਰ ਦੀ ਆਮ ਲੋਕਾਂ ਦੀ ਆਮ ਬੰਦਿਆਂ ਦੀ ਕੀ ਕਹਾਣੀ ਹੋਊਗੀ ਜਦੋਂ ਜੰਗੀ ਸ਼ਹੀਦਾਂ ਦਾ ਸਰਕਾਰਾਂ ਕਹਿੰਦੀਆਂ ਜੀ ਅਸੀਂ ਸਨਮਾਨਤ ਕਰਦੇ ਹਾਂ ਉਹਨਾਂ ਦੇ ਪਰਿਵਾਰਾਂ ਨੂੰ ਹਰ 26 ਜਨਵਰੀ 15 ਅਗਸਤ ਨੂੰ ਸਨਮਾਨਤ ਕੀਤਾ ਜਾਂਦਾ ਹੈ 26 ਜਨਵਰੀ 15 ਅਗਸਤ ਨੂੰ ਉਹਨਾਂ ਨੂੰ ਮੈਸੇਜ ਸਨੇਹ ਭੇਜ ਕੇ ਜਿਹੜਾ ਸਨਮਾਨਤ ਕੀਤਾ ਜਾਂਦਾ ਹੈ ਸਿੰਘ ਜੰਗੀ ਸੀਤ ਪਰਿਵਾਰਾਂ ਨੂੰ ਪਰ ਲੇਕਿਨ ਇਹਨਾਂ ਨਾਲ ਜੋ 9 ਸਾਲ ਤੋਂ ਬੀਤ ਰਹੀ ਹੈ ਇਹਨਾਂ ਦਾ ਸਨਮਾਨਤ ਤਾਂ ਕੀ ਹੋਣਾ ਦਾ ਇਹਨਾਂ ਤੋਂ ਜਿਹੜਾ ਖੱਡਲ ਖੁਆਰ ਹੋ ਰਹੇ ਨੇ ਤੇ ਝੂਠੇ ਪਰਚੇ ਦਰਜ ਕਰ ਰਹੀ ਹੈ ਉਸ ਪੁਲਿਸ ਨੇ ਇਹ ਕਹੇਗਾ ਵੀ ਉਸ ਤਮੇ ਦੇਖੋ ਇੱਕ ਸ਼ਹੀਦ ਦੀ ਵਰਸੀ ਮਨਾ ਰਹੇ ਵਰਸੀ ਵળે ਜਿਹੜਾ ਅਖੰਡ ਪਾਠ ਆਰੰਭ ਹੋਇਆ ਵਾ ਉਸ ਦਿਨ ਉਥੇ ਕੈਮਰੇ ਤਾਰ ਲੈਣੇ ਪ ਸਰਕਾਰ ਨੂੰ ਪ੍ਰਸ਼ਾਸਨ ਨੂੰ ਅਨੁਸ਼ਾਸਨ ਨੂੰ ਇਹ ਪ੍ਰੈਸ 'ਚ ਦੱਸਣਾ ਚਾਹੁੰਦਾ ਵੀ ਕਿਵੇਂ ਪੰਜਾਬ ਦੇ ਕਿਸਾਨਾਂ ਨਾਲ ਧੱਕੇਸ਼ਾਹੀ ਹੋ ਰਹੀ ਕੱਲ ਤਾਂ ਦੂਜੀ ਮੁਲਾਜ਼ਮਾਂ ਦੀ ਕਰ ਲੋ ਕੱਲ ਕਿਸੇ ਦੀ ਵੀ ਕਰ ਲੋ ਪਰ ਅੱਜ ਜਿਹੜੀ ਆ ਕਿਸਾਨੇ ਨਾਲ ਧੱਕੇਸ਼ਾਹੀ ਹੁੰਦੀ ਹੈ ਜਿਵੇਂ ਪਹਿਲੀ ਉਦਾਹਰਨ ਹੋਊਗੀ ਵੀ ਇੱਕ ਐਨ ਆਰ ਆਈ ਵਿਦੇਸ਼ ਤੋਂ ਆ ਕੇ ਇੱਥੇ ਦੇ ਕਿਸਾਨਾਂ ਨਾਲ ਧੱਕੇਸ਼ਾਹੀ ਕਰਨ ਲੱਗੀ ਆ ਕਿ ਜਿਹੜਾ ਏਰੀਆ ਜਲੰਧਰ ਜ਼ਿਲ੍ਹਾ ਜਲੰਧਰ ਹੈ ਜੀ ਆਦਮਪੁਰ ਏਰੀਏ ਦੀ ਹੈ ਤੇ ਦਰਾਮਾ ਪਿੰਡ ਦੀ ਇੱਕ ਕਹਾਣੀ ਹੈ ਜਿਹੜੇ ਤਿੰਨ ਭਰਾ ਨੇ ਤਿੰਨ ਭਰਾਵਾਂ ਦੀ ਜ਼ਮੀਨ ਹੈ 30 ਕਨਾਲ 4 ਮਰਲੇ ਜਗ੍ਹਾ ਦੀ ਜਦੋਂ 30 ਕਨਾਲ ਚਾਰ ਮਰਲੇ ਜਗਾ ਤਿੰਨ ਭਰਾਵਾਂ ਦੀ ਜ਼ਮੀਨ ਹੈ ਇਹ ਇਹਨਾਂ ਦਾ ਬਸਤਰਕਾ ਸਾਂਝਾ ਹੈ ਤੇ ਜਿਹੜੇ ਇਹਨਾਂ ਦੇ ਫਾਦਰ ਨਹੀਂ ਉਹ ਤਿੰਨ ਭਰਾ ਨੇ ਇੱਕ ਜੰਗੀ ਸੀ 1962 ਚ ਗਰਨਾਮ ਸਿੰਘ ਸ਼ਹੀਦ ਹੋ ਗਿਆ ਸੀ ਜਿਸ ਦਿਨ ਤੋਂ ਬਾਅਦ ਹਰ ਸਾਲ ਸਾਲਾਨਾ ਉਹਨਾਂ ਦੀ ਵਰਸੀ ਮਨਾਉਂਦੇ ਨੇ ਤੇ ਦੋ ਭਰਾਵਾਂ ਦੀ ਜਿਹੜੀ ਜ਼ਮੀਨ ਸੀ ਉਸ ਜ਼ਮੀਨ ਨੂੰ ਇੱਕ ਇੱਕ ਭਰਾ ਦੀ ਜ਼ਮੀਨ ਖਰੀਦ ਕੇ 30 ਕਨਾਲ ਚ ਜਿਹੜੀ ਖਰੀਦ ਕੇ ਐਨ ਆਰ ਆਈ ਨੇ ਸਾਰੀ ਤੇ ਉਹ ਜਿਹੜਾ ਰਜਿਸਟ੍ਰ ਕਬਜ਼ਾ ਕੀਤਾ ਹੋਇਆ ਜਿੱਥੇ 2015 ਤੋਂ ਦਰਦਰ ਦੀਆਂ ਠੋਕਰਾਂ ਖਾਂਦੇ ਮਰ ਫਿਰ ਰਹੇ ਕਦੇ ਐਸਐਸਪੀ ਕੋਲੇ ਕਦੇ ਡੀਸੀ ਕੋਲੇ ਕਦੇ ਮੰਤਰੀ ਬਲਕਾਰ ਸਿੰਘ ਜੀ ਕੋਲੇ ਤਾ ਸਾਰੇ ਜਿਹੜਾ ਹੈਗੇ ਘੁੰਮਦੇ ਫਿਰਦੇ ਹੋਗੇ 9 ਸਾਲ ਹੋ ਗਏ 9 ਸਾਲ ਦੇ ਕਿਤੇ ਇਨਸਾਫ ਦੀਆਂ ਨਹੀਂ ਮਿਲੀ ਸਰਕਾਰਾਂ ਚੇਂਜ ਹੋਈਆਂ ਐਸਐਸਪੀ ਚੇਂਜ ਹੋਏ ਡੀਐਸਪੀ ਬਦਲੇ ਪਰ ਲੇਕਿਨ ਪੰਤਾਲਾ ਉੱਥੇ ਦਾ ਉੱਥੇ ਖੜਿਆ ਇਹ ਲੋਕ ਦਰਦ ਦੀਆਂ ਠੋਕਰਾਂ ਖਾ ਕੇ ਜਦੋਂ ਸਾਡੇ ਕੋਲ ਪਹੁੰਚ ਕੀਤੀ ਐ ਅਸੀਂ ਸਾਰਾ ਕੇਸ ਸਟੱਡੀ ਕੀਤਾ ਵੀ ਕਿਵੇਂ ਕਿਸਾਨਾਂ ਨਾਲ ਜਿਹੜੀ ਧੱਕੇਸ਼ਾਹੀ ਕਿਵੇਂ ਹੋਈ ਤਿੰਨੇ ਭਰਾਵਾਂ ਨਾਲ ਇਹ ਸਾਰੀ ਸਾਨੂੰ ਸਟੋਰੀ ਦੱਸੀ ਸਾਰੇ ਨਾਲ ਕੋਲੇ ਸਬੂਤ ਨੇ ਮੌਕੇ ਮੌਕੇ ਦੀ ਵੀਡੀਓ ਬੜੀਆਂ ਰਿਕਾਰਡਿੰਗਾਂ ਹੋਈਆਂ ਕੱਲ ਕੱਲੀ ਅਫਸਰ ਨੇ ਜਿੱਥੇ ਤੱਕਾ ਸ਼ਾਈ ਕਰੀਏ ਉਹ ਕੱਲੀ ਪੁਲਿਸ ਨੇ ਨਹੀਂ ਕਰੀ ਨਾਲੇ ਤਹਿਸੀਲਦਾਰ ਕਨਗੋ ਪਟਵਾਰੀ ਕਿਵੇਂ ਰਜਿਸਟਰੀ ਕਰ ਦਿੰਦਾ ਜਦੋਂ 21 ਲੱਖ ਰੁਪਇਆ ਜ਼ਮੀਨ ਤੇ ਲੋਨ ਖੜਾ ਹੁੰਦਾ ਜਿਹਨੂੰ ਵੱਧ ਕੇ ਜਿਹਦਾ 30 ਲੱਖ ਰੁਪਇਆ ਹੋ ਗਿਆ ਤੀਆਂ ਚੋਂ ਬੈਂਕ ਨੇ ਇਹਨਾਂ ਨੂੰ ਕਲੇਮ ਕਰਤਾ ਤੇ ਇਹਨਾਂ ਦੇ ਕੇਸ ਪਾਇਆ ਤੇ ਇਹਨਾਂ ਨੂੰ ਬੈਂਕ ਨੇ ਬੁਲਾ ਵੀ ਲਿਆ ਪਰ ਲੇਕਿਨ ਹੁਣ ਅੱਜ ਇਹਨਾਂ ਤੋਂ ਨਾ ਤਾਂ ਜ਼ਮੀਨ ਕੋਲ ਹੈਗੀ ਫਸਲવાડી ਇਹਨਾਂ ਦੀ ਵਾਦਨ ਨੇ ਜ਼ਮੀਨ ਤਹਿਸੀਲਦਾਰ ਕਨਗੋ ਨੇ ਪੈਸੇ ਲੈ ਕੇ ਦੂਜੇ ਦੇ ਨਾਂ ਕਰਤੀ ਕਬਜਾ ਸਾਰੀ ਤੇ ਲੈ ਰਹੇ ਉਧਰ ਬੈਂਕ ਵਾਲੇ ਤਾਂ ਪਰੇਸ਼ਾਨ ਕਰ ਰਹੇ ਨੇ ਹੋਰ ਦੱਸੋ ਜੀ ਕਿਸਾਨ ਜਾਊਗਾ ਤਾਂ ਜਾਊਗਾ ਕਿੱਥੇ ਜਾਊਗਾ ਇਹ ਸਾਰਾ ਜਿਹੜਾ ਮਸਲਾ ਤੁਹਾਡੇ ਰਾਈਆਂ ਅਸੀਂ ਸਰਕਾਰ ਦੇ ਧਿਆਨ ਚ ਲੈ ਨੇ ਸਾਡਾ ਮਾਨਯੋਗ ਮੁੱਖ ਮੰਤਰੀ ਸਾਹਿਬ ਕਹਿੰਦਾ ਮੈਂ ਕਿਸਾਨ ਦਾ ਬੇਟਾ ਹਾਂ ਪਰ ਇੱਥੇ ਕਿਸਾਨਾਂ ਦੀ ਜਿਹੜੀ ਦੁਰਦਸ਼ਾ ਹੋ ਰਹੀ ਹੈ ਪੰਜਾਬ ਵਿੱਚ ਉਹ ਤੁਸੀਂ ਪਤਾ ਹਰ ਦਿਨ ਸੜਕਾਂ ਦੇ ਕਿਸਾਨ ਬੈਠੇ ਹੁੰਦੇ ਜਿਵੇਂ ਮਜ਼ਦੂਰ ਦੀ ਗੱਲ ਕਰ ਲੰਦੇ ਕਿਸੇ ਬਲਾਜਮ ਦੀ ਗੱਲ ਕਰ ਲੰਦੇ ਹਰ ਜਗ੍ਹਾ ਆਪਣੀਆਂ ਆਪਣੀਆਂ ਡਿਮਾਂਡਾਂ ਮੰਗਾਂ ਨੂੰ ਲੈ ਕੇ ਆਪਣੀ ਕੰਮਾਂ ਨੂੰ ਲੈ ਕੇ ਲੋਕ ਸੜਕਾਂ ਦੇ ਰੁਲਣਾਂ ਅੱਜ ਮਜਬੂਰ ਹੋਏ ਨੇ ਜਿਹੜੀ ਅੱਜ ਸਾਡੇ ਕੋਲੇ ਇਸ ਉਦਾਹਰਣ ਹੈ ਇੱਕ ਐਨ ਆਰ ਆਈ ਬੀਬੀ ਹੈ ਜਿਨੇ ਤੰਗ ਪ੍ਰੇਸ਼ਾਨ ਕਰੇਵੇ ਤੁਹਾਡੇ ਸਾਹਮਣੇ ਇਹ ਸਾਰੀ ਹਕੀਕਤ ਆਪਣੀ ਬਿਆਨ ਆਪ ਖੁਦ ਕਰਨਗੇ ਹਾਂ ਤੁਹਾਨੂੰ ਨਾਂ ਦੱਸਤੀ ਵੀ ਕਰਨ ਲੈ ਮੇਰਾ ਨਾਮ ਬਲਵੀਰ ਸਿੰਘ ਸਨਮਕਰਮੇਲ ਸਿੰਘ ਪਿੰਡ ਦਰਾਵਾ ਜ਼ਿਲ੍ਹਾ ਜਲੰਧਰ ਥਾਣਾ ਰੌਂਪਰ ਤਸਵੀਰ ਤੋਂ ਪਰ ਮੇਰੇ ਪਿਤਾ ਜੀ ਤਿੰਨ ਭਰਾ ਸੀ ਤੇ ਮੇਰੇ ਪਿਤਾ ਜੀ ਤਿੰਨ ਭਰਾ ਸੀ ਜਿਹਨਾਂ ਵਿੱਚੋਂ ਗਰਮੇਲ ਸਿੰਘ, ਬਲਜੀਤ ਸਿੰਘ, ਗਰਨਾਵ ਸਿੰਘ ਗਰਨਾਵ ਸਿੰਘ ਫੌਜ ਵਿੱਚ ਸਪਾਈ ਸੀ ਉਹਨਾਂ ਦੀ 1962 ਦੇ ਵਿੱਚ ਚੀਨੀ ਜੰਗ ਵਿੱਚ ਹੀ ਹੋ ਗਿਆ ਉਹਨਾਂ ਦੀ ਅਸੀਂ ਸਾਲਾਨਾ ਵਰਸੀ ਮਨਾਉਂਦੇ ਹਾਂ ਉੱਥੇ ਚੀਜ਼ਾਂ ਦੀ ਜਗ੍ਹਾ ਬਣਾਈ ਹੋਈ ਹੈ ਜ਼ਮੀਨ ਦੇ ਵਿੱਚ ਜਗ੍ਹਾ ਬਣਾਈ ਹੋਈ ਆ ਉਸ ਤੋਂ ਉਸ ਤੋਂ ਬਾਅਦ ਸਾਡੇ ਪਿਤਾ ਜੀ ਨੇ 12 12 212 ਦੇ ਵਿੱਚ ਆਪਣੀ ਜ਼ਮੀਨ ਤੇ 30 ਕਰਾਚਾਰ ਮਾਲਿਆਂ ਤੇ ਨੋਨ ਲਿਹਾਜ਼ ਹੈਗਾ ਔਰ ਜੁਡੀਜੈਂਟ ਔਰ ਗੜ ਬੈਂਕ ਅਲਾਵਲਪੁਰ ਤੋਂ ਉਸ ਤੋਂ ਬਾਅਦ ਉਸ ਤੋਂ ਬਾਅਦ ਸਾਡੇ ਪਿਤਾ ਪਿਤਾ ਜੀ ਬਿਮਾਰ ਰਹਿਣ ਲੱਗ ਪਏ ਜਿਹਨਾਂ ਨੂੰ ਆੜ ਆੜ ਦੇ ਜਿਹੜੇ ਆੜ ਦੇ ਕਰਜ਼ੇ ਸਨ ਉਸ ਤੋਂ ਬਾਅਦ ਸਾਡੇ ਚਾਚਾ ਜੀ ਬਲਜੀਤ ਸਿੰਘ ਜੀ ਨੇ 15 215 ਦੇ ਵਿੱਚ ਆ ਮੇਰੇ ਸਾਡੇ ਪਿਤਾ ਜੀ ਨੂੰ ਨਾ ਸਾਡਾ ਪਿਤਾ ਜੀ ਨਸ਼ੇ ਪਾਣੀ ਦਾ ਆਦੀ ਸੀ ਉਹਨਾਂ ਨੂੰ ਬਸ ਆਪਣੀ ਕਰਕੇ 2015 ਵਿੱਚ ਲੋਨ ਜ਼ਮੀਨ ਦੇ ਉੱਪਰ ਲੋਨ ਚੱਲਦੇ ਦੇ ਵਿੱਚ ਦੀ ਤਵਾਦਲਾ ਕਰਾ ਲਿਆ ਉਸ ਤੋਂ ਬਾਅਦ ਸਾਡੇ ਪਿਤਾ ਜੀ ਦੀ 25 6 2019 ਨੂੰ ਮੌਤ ਹੋ ਜਾਂਦੀ ਹੈ ਜੀ ਉਸ ਤੋਂ ਬਾਅਦ ਅਸੀਂ ਬਰਾਸ ਦਾ ਇੰਤਕਾਲ ਝੋਣ ਵਾਸਤੇ ਤਹਿਸੀਲ ਦਾ ਘੋਪਰ ਗਏ ਉਹ ਜਿਆਦਾ ਸੀ ਜਾ ਕੇ ਉਹਨਾਂ ਨੇ ਦੱਸਿਆ ਕਿ ਤੁਹਾਡੀ ਤਾਂ ਜ਼ਮੀਨ ਇੱਧਰੋਂ ਆਹ ਨੰਬਰ ਹੋ ਗਏ ਹਨ ਉਸ ਤੋਂ ਬਾਅਦ ਜੀ ਅਸੀਂ 2022 ਦੇ ਵਿੱਚ ਤਵਾਦਲੇ ਨੂੰ ਚੈਲੰਜ ਕੀਤਾ ਜ਼ਮੀਨ ਦੇ ਤੇ ਨਿਰੰਦਰ ਕੋਰਟ ਦੇ ਵਿੱਚ ਕੇਸ ਦਰਜ ਹੈ ਜੀ ਰਮਨਦੀਪ ਕੌਰ ਜੱਜ ਦੇ ਉਸ ਤੋਂ ਬਾਅਦ ਅਸੀਂ ਜੁਈ ਦੇ ਵਿੱਚ ਫਲੈਕਸਨ ਲਵਾਈਆਂ ਜਿਹੜਾ ਵੀ ਕੋਈ ਬੱਚਾ-ਬੱਚਾ ਪੜ ਸਕੇ ਉਸ ਤੋਂ ਬਾਅਦ ਜੀ ਅਸੀਂ ਇਹਨੂੰ ਲਿਮਟ ਨੂੰ ਤੈਅਲਜ ਕੀਤਾ ਜੀ ਲੈਨਡ ਸਾਡੀ ਬੈਂਕ ਦੇ ਵਿੱਚ ਲੋਨ ਚਾਹ ਰਹੇ ਹਾਂ ਹੈ ਜੀ 21 ਲੱਖ ਦੀ ਲਿਮਟ ਬਣੀ ਹੈ ਲਿਮਟ ਉਸ ਤੋਂ ਬਾਅਦ ਵੀ ਬੈਂਕ ਬੈਂਕ ਨੇ ਸਾਨੂੰ ਪਰੇਸ਼ਾਨ ਕੀਤਾ ਹੈ ਕਹਿੰਦੇ ਹੈਗੇ ਤੁਸੀਂ ਇਹਨਾਂ ਦੇ ਬਾਤਾਂ ਹਨ ਲਿਮਟ ਤੁਹਾਨੂੰ ਦੇਣੀ ਪੈਣੀ ਹੈ ਜੀ ਨਿਊ ਜ਼ਮੀਨ ਨਰੀ ਮੈਡਮ ਦਾ ਕਬਜ਼ਾ ਉਹ ਲੋਕੋਂ ਦੇ ਤਾ ਨਹੀਂ ਜੀ ਜ਼ਮੀਨ ਤੇ ਕਬਜ਼ਾ ਸਾਡਾ 70 ਸਾਲ ਤੋਂ ਆ ਜੀ ਸਾਡੀ ਉਮਰ 55 ਸਾਲ ਹੋ ਗਈ ਉਸ ਤੋਂ ਪਹਿਲਾਂ ਸਾਡਾ ਕਬਜ਼ਾ ਆ ਜੀ ਸਾਡੀਆਂ ਮੋਟਰਾਂ ਦੇ ਵਿੱਚ ਉਹ ਤਾਂ ਵੇਚੀ ਸੀ ਉਹਦੇ ਤਾਂ ਕਬਜ਼ਾ ਹਾਂ ਜੀ ਉੱਥੇ ਸਾਡਾ ਕਬਜ਼ਾ ਜੀ ਸਾਡੇ ਉਹਦੇ ਵਿੱਚ ਸੀ ਉੱਥੇ ਵੀ ਕਬਜ਼ਾ ਉੱਥੇ ਵੀ ਕਬਜ਼ਾ ਜੀ ਤੁਸੀਂ ਕਰ ਰਹੇ ਹੋ ਉਹ ਵੀ ਕਰ ਰਹੇ ਹਾਂ ਜੀ ਉੱਥੋਂ ਤੱਕਾ ਤੁਸੀਂ ਕਰ ਰਹੇ ਨਹੀਂ ਜੀ ਜਿਹੜੀ ਜ਼ਮੀਨ ਤੇ ਜਿਹੜੀ ਜਿਹੜੀ ਜ਼ਮੀਨ ਤੇ ਸਰ ਜੀ ਸਾਡਾ ਲੋਨ ਆ ਉਹੋ ਹੀ ਨੰਬਰਾਂ ਤੇ ਲੋਨ ਉਹੋ ਹੀ ਨੰਬਰ ਚੱਕ ਕੇ ਨਹੀਂ ਜੇਟਰੀ ਕਰਾਤੀ ਜੀ ਦੂਜੇ ਦੀ ਕਰਾਉਣੀ ਚਾਹੀਦੀ ਹਾਂ ਦੂਜੇ ਦੀ ਕਰਾਉਣੀ ਚਾਹੀਦੀ ਜੀ ਇਹ ਤਾਂ ਕਬਜ਼ਾ ਹੈਗਾ ਨਹੀਂ ਜੀ ਕਬਜ਼ਾ ਸਾਰੀ ਤੇ ਸਾਡਾ ਹੀ ਹੈ ਜੀ ਇਹ ਤਾਂ ਪਟਵਾਰੀ ਦੀ ਗਲਤੀ ਹੈ ਹਾਂ ਪਟਵਾਰੀ ਦਾ ਕੋ ਪਟਵਾਰੀ ਹਾਂ ਜੀ ਲੇਡੀ ਲੇਡੀ ਦੀ ਗਲਤੀ ਹੈ ਜੀ ਲੇਡੀ ਨੇ ਜ਼ਮੀਨ ਦਾ ਸਾਕੋ ਦੱਸਣ ਦੇ ਬਾਵਜੂਦ ਉਹ ਜੇਟਰੀ ਕਰਾਈ ਜੀ ਸਭ ਕੁਝ ਹੀ ਦੱਸਿਆ ਸੀ ਉਹ ਜ਼ਮੀਨ ਦਾ ਬੀਅਰਿਸਟ ਕਰਾਵੇ ਲਾਲ ਜੀ ਉਹਦੇ ਪੇ ਮੋਟਰਾਂ ਉਹਦੇ ਪੇ ਸਾਡੇ ਬਾਪ ਦੇ ਨਾਮ ਗਰਵੇਲ ਸਿੰਘ ਚੰਨਣ ਸਿੰਘ ਦੋ ਮੋਟਰਾਂ ਉਹਦੇ ਪੇ ਜਗਾ ਸਾਡੀ ਆ ਜੀ ਸਿੱਧੀ ਜਗਾ ਉਥੇ ਮੀਟਰ ਬਿਜਲੀ ਦਾ ਮੀਟਰ ਸਾਡੇ ਲੱਗਾ ਜੀ ਬਿੱਲ ਲਗਾ ਉਹ ਕਨੈਕਸ਼ਨ ਦੇ ਬਾਵਜੂਦ ਇਹ ਜ਼ਮੀਨ ਸਾਡੇ ਨਾਲ ਲੱਗਦੀ ਹੈ ਉਹ ਕਨੈਕਸ਼ਨਾਂ ਬਾਅਦ ਉਹ ਜ਼ਮੀਨ ਖਰੀਦੀ ਤੇ ਇਹ ਕਨੈਕਸ਼ਨ ਵੀ ਮੈਂ ਆਪਣੇ ਨਾਮ ਕਰਾਉ ਉਹ ਜ਼ਮੀਨ ਮਹਿੰਗੀ ਆ ਤਾਂ ਕੁਝ ਮੋਟਰ ਦਾ ਲਾਤੂ ਕੇ ਤਾਂ ਨਹੀਂ ਜੀ ਜ਼ਮੀਨ ਪਤਾ ਨਹੀਂ ਜੀ ਕਿਸ ਹਾਲਾਤਾਂ ਕਰੀਦੀ ਕਿਸ ਹਾਲਾਤਾਂ ਜੀ ਕਬਜ਼ਾ ਸਾਡੇ ਕੋਲ 70 ਸਾਲ ਦਾ ਹੈ ਜੀ ਪਤਾ ਨਹੀਂ ਕਿਸ ਹਾਲਾਤਾਂ ਨਾਲ ਖਰੀਦੀ ਕਿਸ ਹਾਲਾਤਾਂ ਨਾਲ ਨਹੀਂ ਖਰੀਦੀ ਉਹਨੇ ਕਿੰਨੇ ਪੈਸੇ ਲਾ ਕੇ ਖਰੀਦੀ ਜ਼ਮੀਨ ਦਾ ਸਾਨੂੰ ਹੁਣ ਪਤਾ ਹੀ ਨਹੀਂ ਸਾਤੋਂ 12 ਖਰੀਦ ਹੋਈਏ ਕਿੰਨੇ ਪੈਸੇ ਲਾਏ ਕਿੰਨੇ ਨਹੀਂ ਲਾਏ ਜੀ ਉਹਦੇ ਉੱਤੇ ਅੱਧੀ ਜਿੰਨੀ ਜਿੰਨੀ ਖਰੀਦੀ ਉਹ ਤਾਂ ਪੁਸਤਕਾਂ ਵਿੱਚ ਹੋਊਗਾ ਕਿ ਨਹੀਂ ਹੋਊਗਾ ਸਾਡਾ ਜੀ ਉਹਨਾਂ ਦਾ ਉਹਨਾਂ ਦਾ ਕੋਈ ਕਾਜ ਨਹੀਂ ਕਬਜ਼ਾ ਸਾਡਾ ਹੀ ਆ ਜੀ ਉਹ ਧੱਕਾ ਸਾਹੀ ਸਾਡੇ ਨਾਲ ਪੂਰੀ ਕਰ ਰਹੀ ਹੈ ਜੀ 1.5 150 ਗੁੰਡਾ ਲਿਆ ਕੇ ਕਬਜ਼ਾ ਕਾਂਦੀ ਕੋਸ਼ਟ ਕਰ ਰਹੀ ਹੈ ਉਹਦੇ ਫਿਰ ਜਿਹੜੇ ਪੈਸੇ ਉਹਨੇ ਮਤਲਬ ਕਿਰੇ ਲਈ ਪੈਸੇ ਕਿਨੂੰ ਆਏ ਉਹਦੇ ਬਲਜੀਤ ਸਿੰਘ ਲੈ ਗਿਆ ਜੀ ਬਲਜੀਤ ਸਿੰਘ ਪੈਸੇ ਲੈ ਕੇ ਬਲਜੀਤ ਸਿੰਘ ਸਾਡਾ ਚਾਚਾ ਜੀ ਇੰਗਲੈਂਡ ਦੇ ਵਿੱਚ ਆ ਐਨ ਆਰ ਆਈ ਆ ਜੀ ਉਹ ਵੀ ਵੇਚਣ ਵਾਲਾ ਵੀ ਐਨ ਆਰ ਆਈ ਖਰੀਦਣ ਵਾਲਾ ਵੀ ਐਨ ਆਰ ਆਈ ਆ ਜੀ ਦੋਵੇਂ ਬਾਡੇ ਆ ਜੀ ਦਾ ਹਿੱਸਾ ਬਣਦਾ ਸੀ ਜਮੀਨ ਦਾ ਹਾਂ ਜੀ ਹਾਂ ਜੀ ਹਾਂ ਜੀ ਅਡੇ ਚਾਚਾ ਜੀ ਦਾ ਵਕੀਸਾ ਬਣਦਾ ਸੀ ਉੱਥੇ ਚਾਚਾ ਸਾਡੀ ਜ਼ਮੀਨ ਚਾਰ ਜਗਾ ਹੈ ਜੀ ਖਾਤਾ ਸਾਂਝਾ ਤਕਸੀਮ ਨਹੀਂ ਹੋਇਆ ਚਾਰਾਂ ਜਗਾ ਤੋਂ ਦਾ ਕਲਾ ਕਲਾ ਹਿੱਸਾ ਬਣਦਾ ਸੀ ਜਿੰਨੇ ਜਿੰਨੇ ਆਉਂਦੇ ਆ ਉਹ ਇੱਕ ਪਾਸੇ ਜਿੱਥੇ ਸਾਡੇ ਬਾਪ ਦੇ ਕਨੈਕਸ਼ਨ ਹੈ ਇੱਕ ਜਗਾ ਤੇ ਇੱਕ ਸਾਈਡ ਤੋਂ ਪਿੰਡ ਦੇ ਲੱਗ ਜ਼ਮੀਨ ਵੇਚ ਗਿਆ ਜੀ ਓਕੇ ਤਾਂ ਆਪ ਵੇਚ ਉਹ ਵੇਚਾ ਦੁੱਧੇ ਪਾਸੇ ਜਿਹੜੀ ਜ਼ਮੀਨ ਹੈ ਉੱਥੇ ਉੱਥੇ ਸਾਡੇ ਬਾਪ ਦੇ ਚਾਚੇ ਤਾਏ ਦਾ ਜ਼ਮੀਨ ਦੇ ਵਿੱਚ ਮੋਟਰ ਦੇ ਵਿੱਚ ਹਿੱਸਾ ਆਇਆ ਉੱਥੇ ਤੁਹਾਨੂੰ ਉਹ ਨੰਬਰ ਪਾਤੇ ਤੁਹਾਡਾ ਚਾਚਾ ਵੀ ਗੜਗੜ ਕਰ ਗਿਆ ਨਾ ਚਾਚਾ ਮੈਂ ਚਾਚਾ ਤਵਾਦਲਾ ਸੀ ਤਾਤੇ ਚੈਨਲ ਕੀਤਾ ਹੈਗਾ ਜੀ ਉਹ ਗੜਬੜ ਸਾਰੀ ਕਰਦੇ ਕਿੱਥੇ ਕਿੱਥੇ ਕਿਹੜੀ ਸਟੇਜ ਤੇ ਹੈ ਇਹ ਅੰਗਲੈਂਡ ਦੇ ਵਿੱਚ ਹੈ ਜੀ ਨਹੀਂ ਕੇਸ ਕਿੱਥੇ ਚੱਲ ਰਿਹਾ ਕੇ ਸਾਡਾ ਜਨੰਦਰ ਚੱਲਦਾ ਜੀ ਸਟੇਜ ਤੁਹਾਡੇ ਪੱਖ ਪੱਖ ਜੁਈ ਨਹੀਂ ਹਾਂ ਸਟੇਜ ਸਾਡੇ ਪੱਖ ਚ ਹੋਇਆ ਜੀ ਪਹਿਲਾਂ ਪਹਿਲਾਂ ਜੀ ਇਹਨਾਂ ਦੇ ਇਹ ਨਹੀਂ ਆਪਣੀ ਜੈਕਟਰੀ ਦਿਖਾ ਲਈ ਕੋਰਟ ਦੇ ਵਿੱਚ ਇੰਤਕਾਲ ਦਿਖਾ ਲਿਆ ਉਹ ਜੱਜ ਨੇ ਇਹਨਾਂ ਨੂੰ ਟਰਨ ਸਟੇ ਦਿੱਤਾ ਜੀ ਉਹ ਤੋਂ ਬਾਅਦ ਸਾਡੇ ਵਕੀਲ ਸਾਹਿਬ ਨੇ ਉਹ ਕਾਗਜ਼ ਪੱਤਰ ਆਪਣੇ ਲਾਏ ਪਰ ਟਰਨ ਸਟੇ ਤੋੜ ਕੇ ਸਟੇਟਸ ਜਿਹੜਾ ਲਾਤਾ ਉਹ ਸਾਡੇ ਹੱਕ ਚ ਲੱਗਾ ਜੀ ਇਹਦੇ ਕੋਰਟ ਨੇ ਸਾਕੋ ਬਰਖਲੋ ਕੀਤਾ ਜੀ ਟੋਟਲ ਜੀ ਕਹਿਣਾ ਠੀਕ ਹੈ ਉਪਰ ਚਾਚੇ ਨੇ ਜੀ ਬੇਸ਼ਤੀ ਜੀ ਚਾਹ ਰਹੇ ਹਿੱਸੇ ਤੋਂ ਲੈਣੀ ਚਾਹੇ ਤਾਂ ਲੈ ਸਕਦੇ ਹੋ ਆਹ ਲੈ ਸਕਦੇ ਜੀ ਲੈ ਸਕਦੇ ਚਾਹ ਰਹੇ ਸੌਦਾ ਛੱਡੋ ਹੁਣ ਵੀ ਤੈ ਰਹੇ ਜੀ ਅੱਜ ਕੱਲ ਪਰੇਸ਼ਾਨੀਆਂ ਕਿਉਂ ਇਹ ਪ੍ਰਸਤ ਕਾਲ ਤੋਂ ਮੇਰਾ ਨਾਮ ਕੁਲਵੀਰ ਸਿੰਘ ਪੁੱਤਰ ਸਰਦਾਰ ਗਰਮੇਲ ਸਿੰਘ ਵਾਸੀ ਪਿੰਡ ਦਰਾਵਾ ਜ਼ਿਲ੍ਹਾ ਜਲੰਧਰ ਫਾਦੋਂਪੁਰ ਥਾਣਾ ਸੁਪਰ ਤਹਿਸੀਲ ਕੋਹ ਪਰ ਤੇ ਸਾਡਾ ਜ਼ਮੀਨ ਦਾ ਮਾਮਲਾ ਜੀ ਚੱਲਣ ਡਿਆ 12 ਸਾਲ ਤੋਂ ਚੱਲਣ ਡਿਆ ਜੀ 2012 ਤੋਂ 2012 ਤੋਂ ਸਾਡੇ ਬਾਪ ਨੇ ਇਸ ਜ਼ਮੀਨ ਤੇ ਲੋਨ ਲਿਆ ਸੀ ਜਿਹਦਾ 30 ਕਨਾਲ ਜ਼ਮੀਨ ਦਾ ਹੈ ਮਾਮਲਾ ਜੀ 30 ਦੇ ਵਿੱਚੋਂ 15 ਕਨਾਲ ਸਾਡੇ ਬਾਪ ਦੇ ਨਾਂ ਸੀਗੀ ਜੀ 15 ਕਨਾਲ ਬਲਜੀਤ ਸਿੰਘ ਜਿਹੜਾ ਵੇਚ ਗਿਆ ਉਹਦੇ ਨਾਂ ਸੀਗੀ ਜੀ ਅੱਜ ਦੀ ਡੇਟ ਦੱਸ ਦਿਓ ਅੱਜ ਦੀ ਡੇਟ 'ਚ ਮਸਲਾ ਕੀ ਆ 80 ਲੋਕ ਨੇ ਅੱਜ ਦੀ ਡੇਟ ਤੇ ਇਹ ਆ ਜੀ ਪਹਿਲਾਂ ਸਾਡੇ ਨਾਂ ਆਪਣੇ ਸਾਡੀ ਫਸਲ ਬਗੀ ਆ ਜੀ 19 ਸਤ ਨੂੰ ਤੇ ਇਹਨੂੰ ਫਸਲ ਸਾਡੀ ਬਗੀ ਪਹਿਲਾਂ ਬਾਜਰੇ ਦੀ ਮੁੜ ਕੇ ਬਗੀਜੇ 69 ਨੂੰ ਪੂਰੀ ਗੁੰਡਾਗਰਦੀ ਨਾਲ ਨਜਾਇਜ਼ ਅਸਲਾ ਨਜਾਇਜ਼ ਹਥਿਆਰ ਫਿਰ 14 17 4 ਨੂੰ ਫਸਲ ਬਗੀਜੇ ਜੀ ਫਿਰ 23 8 ਨੂੰ ਜੀ ਫਸਲ ਬਗੀਜੇ ਜੀ ਨਾਲ ਪੁਲਿਸ ਵੀ ਛੇ ਆ ਨਾ ਬੀਜ ਦੇ ਤੁਸੀਂ ਉਹ ਵੱਟ ਕੇ ਲੈ ਜਾਂਦੇ ਹਾਂ ਜੀ ਬੀਜ ਦੇ ਅਸੀਂ ਆ ਜੀ ਕਿੰਨੇ ਵਾਰੀ ਵੱਟੀ ਵੱਸਤਾ ਸੀ ਚਾਰ ਵਾਰੀ ਸਾਡੀ ਫਸਲ ਬਗੀਜੇ ਜੀ ਸਾਡਾ ਇਸ ਵਿਜਮੇ ਦੇ ਉੱਤੇ ਲੋਨ ਚੱਲਣ ਡਿਆ ਜੀ ਕਿ ਲੱਖ ਦਾ ਲੋਨ ਉਹ ਜਿਹੜਾ ਚੱਲ ਗਿਆ ਇਸ ਵੇਲੇ 30 ਤੋਂ ਉੱਪਰ ਚੱਲ ਗਿਆ ਜੀ ਬੈਂਕਾਂ ਨੇ ਸਾਨੂੰ ਪਰੇਸ਼ਾਨ ਕਰ ਡਾਇਆ ਉਦੋਂ ਇਹ ਸਾਡੀ ਫਸਲ ਵਾਈ ਜਾਂਦੇ ਆ ਅਸੀਂ ਲੋਨ ਕਿੱਥੋਂ ਲਈਏ ਤੇ ਕੋਟਾ ਕਚਰੀਆਂ ਦੇ ਖਰਚੇ ਕਿੱਥੋਂ ਚੱਕੀਏ ਉਹ ਤੇ ਰੇਟ ਕੀ ਆ ਕੋਣ ਇੱਕੜਾ ਜੀ ਦੇ ਵਿੱਚ ਆਦੀ ਡੇਢ ਦਾ ਜੀ 20 ਤੋਂ ਉੱਪਰ ਆ ਜੀ ਪਰ ਇਹਨਾਂ ਨੇ ਜ਼ਮੀਨ ਜਿੱਤੋਂ ਖਰੀਦੀ ਆ ਔਰ ਇਹ ਕਿਹਾ ਸੀ ਇਹਨਾਂ ਨੂੰ ਵੀ ਮੈਂ ਕਬਜ਼ਾ ਨਹੀਂ ਤੁਹਾਨੂੰ ਦਵਾਉਣਾ ਕਬਜ਼ਾ ਤੁਸੀਂ ਆਪ ਲੈਣਾ ਇਹ ਨਹੀਂ ਸਾhti ਜ਼ਮੀਨ ਖਰੀਦੀ ਜੀ ਕਨੈਕਸ਼ਨ ਸਾਡੇ ਬਾਪ ਦੇ ਨਾਲ ਦੋਨੇ ਚੱਲਣਦੇ ਆ ਜੀ ਦੋ ਜਿਹੜੇ ਦੋਨਾਂ ਥਾਂ ਤੇ ਜ਼ਮੀਨ ਵਿਕੀ ਆ ਪਰ ਉਹਦੇ ਵਿੱਚ ਸਾਡੀ ਜਗਾ ਬਣੀ ਆ ਸ਼ਹੀਦ ਗੁਰਨਾਮ ਸਿੰਘ ਜੀ ਕਿੰਨੀ ਗ੍ਰੀਤੀ ਤਿੰਨ ਕਿੜੋਂ ਨਾ ਤੀਕ ਨਾਲ ਜੀ ਤੀਕ ਨਾਲ ਹਾਂਜੀ ਹਾਂ ਚਾਰ ਮਾਰ ਲਈ ਹੁਣ ਤੁਹਾਨੂੰ ਇਹ ਆ ਕਿ ਜੇ ਜ਼ਮੀਨ ਨੂੰ ਲੈਣੀ ਚਾਹੇ ਤਾਂ ਜਿਹੜੀ ਸਾਂਝੇ ਵਾਲੀ ਇਹਨੇ ਸਹੀ ਬਣਾਈ ਹੋਏਗੀ ਚਾਰਾ ਉਹਦਾ ਹਿੱਸਾ ਆਪਾਂ ਦੇ ਚਾਚੇ ਨੂੰ ਹਾਂਜੀ ਜੀ ਚਾਰਾ ਚਾਰ ਹਿੱਸੇ ਸਾਡੇ ਜ਼ਮੀਨ ਦੇ ਚਾਰ ਜਗਾ ਜੀ ਚਾਰਾਂ ਹਿੱਸਿਆਂ ਤੋਂ ਅਸੀਂ ਅੱਜ ਵੀ ਜ਼ਮੀਨ ਛੱਡਦੇ ਆਂ ਪਰ ਹੁੰਦਾ ਕਰਦੇ ਆਂ ਹਜੇ ਪੁਲਿਸ ਕੋਈ ਨਾ ਪੁਲਿਸ ਤੇ ਦੋਸ਼ ਲਾਉਣਾ ਕਿ ਪੁਲਿਸ ਪੁਲਸ ਵਾਲੇ ਜੀ ਆਦਨਪੁਰ ਪੁਲਿਸ ਬਾਕੀ ਹੋਰ ਉੱਚ ਅਧਿਕਾਰੀਆਂ ਸਾਰਿਆਂ ਕੋਲ ਮਾਮਲਾ ਇਹ ਪਤਾ ਵੀ ਕੀ ਚੱਲਣ ਡਿਆ ਕੀ ਨਹੀਂ ਚੱਲਣ ਡਿਆ ਸਾਡੇ ਨਾਲ ਬਿਲਕੁਲ ਜੀ ਧੱਕਾ ਹੋਣ ਡਿਆ ਛਰੇ ਆਮ ਧੱਕਾ ਹੋਣ ਡਿਆ ਜੀ 23 8 24 ਨੂੰ ਅਸੀਂ ਬਾਜਰਾ ਵੱਢਣ ਆਏ ਸੀ ਬੰਦੇ ਅਸੀਂ ਉਹਨਾਂ ਨੂੰ ਰੋਕਣ ਗਏ ਅਸੀਂ 112 ਨੰਬਰ ਤੇ ਕੰਪਲੇਟ ਕੀਤੀ ਪੁਲਿਸ ਨੇ ਸਾਡੇ ਬੰਦਿਆਂ ਨੂੰ ਚੱਕ ਕੇ ਲੈ ਗਏ ਉਲਟਾ ਉਹਨਾਂ ਨੇ ਕੇਸ ਪਾਉਣ ਦੀ ਕੋਸ਼ਿਸ਼ ਕੀਤੀ ਤਾਂ ਸਾਡੇ ਤੇ ਝੂਠੇ ਪਰਚੇ ਦਰਜ ਕਰਾਏ ਆ ਜੀ ਯਾਨੀ ਸਾਡੇ ਨਾਂ ਹੋਣ ਰਿਆ ਧੱਕਾ ਜੀ ਕੀ ਮੰਗ ਪਈ ਹੈ ਸਾਡੀ ਮੰਗ ਇਹ ਹੈ ਜੀ ਸਾਨੂੰ ਇਨਸਾਫ ਦਵਾਇਆ ਜਾਵੇ ਜਿਹੜਾ ਕੇਸ ਚੱਲਦਾ ਤੁਸੀਂ ਇਹਨੇ ਕੋਰਟ ਦੇ ਕੇਸ ਹਾਂਜੀ ਕੇਸ ਜੀ ਸਟੇਟਸ ਕੋ ਹੋਇਆ ਆ ਜੱਜ ਸਾਹਿਬ ਨੇ ਕਿਹਾ ਵੀ ਜਿਹੜਾ ਕਬਜ਼ਾ ਆ ਜਿੱਦਾਂ ਜ਼ਮੀਨ ਪਹਿਲਾਂ ਉੱਦ ਦੇ ਰਹੂਗੀ ਸਾਡਾ ਕਬਜ਼ਾ ਜੀ ਮੋੜ ਦੇ ਉੱਤੋਂ ਸਾਡੇ ਹੱਕ ਜੀ ਕੇਸ ਹੋਇਆ ਪੁਲਿਸ ਵਾਲੇ ਉਲਟਾ ਕਹਿੰਦੇ ਵੀ ਤੁਹਾਡੇ ਕੋਲ ਹੈ ਕੀ ਆ ਵੀ ਤੁਹਾਡਾ ਕੋਈ ਮਤਵਲ ਨਹੀਂ ਤੁਸੀਂ ਗਲਤ ਆ ਜਿਵੇਂ ਜਿਵੇਂ ਅੰਤੋਂ ਕਸਰਪਟੇ ਕੇ ਲਗੇ ਚੋਰੀ ਦਾ ਕਿਸਮਾੰਦਾ ਕੋਈ ਸੁਣਨੇ ਕੋ ਰੱਤ ਰੱਤ ਨਹੀਂ ਹਾਂਜੀ ਵੱਢ ਗਏ ਜੀ ਬਾਹ ਕੇ ਜਾਂਦੇ ਜੀ ਕੋਈ ਨਹੀਂ ਸਾਡੀਆਂ ਲਿਖਤੀ ਰੂਚ ਵੀ ਦਰਖਾਸਤਾਂ ਗਈਆਂ ਉਦਾਂ 112 ਤੇ 100 ਨੰਬਰ ਤੇ ਕਾਲ ਵੀ ਕੀਤੀ ਸਾਡੀ ਅਜ ਤੱਕ ਕਿਸੇ ਅਫਸਰ ਨੇ ਉਸ ਅਧਿਕਾਰੀ ਨੇ ਨਾ ਪੁਲਿਸ ਨੇ ਕਿਸੇ ਨੇ ਸਾਡੀ ਸੁਣਵਾਈ ਨਹੀਂ ਪਰ ਜਦੋਂ ਅਦਾਲਤ ਨੇ ਕੇਸ ਕੋ ਦੇਤਾ ਅਦਾਲਤ ਕੇਸ ਚੱਲਦਾ ਹਾਂਜੀ ਪੁਲਿਸ ਤਾਂ ਕਰਦੀ ਹੈ ਪੁਲਿਸ ਦਾ ਹੁਣ 23 8 23 8 24 ਨੂੰ ਜੀ ਮੌਜੂਦਾ ਪੁਲਿਸ ਕੋਲ ਖੜੀ ਸੀਗੀ ਕੋਲ ਖੜੇ ਹੋ ਕੇ ਉਧਰ ਇੱਕ ਪਾਸੇ ਜ਼ਮੀਨ ਬਗੰਢਈ ਆ ਉਧਰ ਪੁਲਿਸ ਖੜੀ ਆ ਤਾਂ ਉਲਟ ਸਾਡੇ ਬੰਦਿਆਂ ਨੂੰ ਚੱਕ ਕੇ ਲੈ ਗਏ ਅਸੀਂ ਕੰਪਲੀਟਡ ਸਾਡੇ ਬੰਦਿਆਂ ਨੂੰ ਲੈ ਗਏ ਜੀ ਸਾਡੋ ਵੀਡੀਓ ਮਕਰੀ ਜੇ ਸਟੇਜ ਸਟੇ ਦੇ ਬਾਬੂ ਜੀ ਨੂੰ ਕਬਜ਼ਾ ਕਰੇ ਜਾਂ ਫਸਲ ਉੱਤੇ ਇੱਕ ਕੰਟੈਂਪਟ ਮੰਗਿਆ ਕੋਰਟ ਦਾ ਮਾਨਾ ਨੇ ਕਿ ਇਸ ਤੰਦਾ ਕੋਰਟ ਦੀ ਮਾਨਾ ਨੇ ਉਹ ਵੀ ਤੁਸੀਂ ਪਾਇਆ ਫਿਰ ਹਾਂਜੀ ਉਹ ਵਕੀਲ ਸਾਹਿਬ ਕਹਿੰਦੇ ਕੋਈ ਨਹੀਂ ਛੁੱਟੀਆਂ ਛੱਟੀਆਂ ਬੱਚ ਜਾਂਦੀਆਂ ਪਾਵਾਂਗੇ ਇੱਦਾਂ ਤੁਹਾਨੂੰ ਲੰਮ ਲੇਟ ਹੋ ਜਾਂਦੀ ਆ ਜੀ ਤਾਂ ਸਾਡੇ ਨਾਲ ਤੱਕਾ ਹੋਣ ਡਿਆ ਜੀ ਸਰਾਸਰ ਸਾਨੂੰ ਸਾਫ ਦਵਾਇਆ ਜਾਵੇ ਜੇ ਕੋਈ ਸਾਡੇ ਨਾਲ ਨਹੀਂ ਇਨਸਾਫ ਹੁੰਦਾ ਉਦੋਂ ਸਾਨੂੰ ਬੈਂਕ ਤੰਗ ਕਰਦੀ ਆ ਉਧਰੋਂ ਕੋਟ ਕਚਰੀਆਂ ਦੇ ਮਾਮਲੇ ਚੱਲਣ ਦੇ ਉਧਰੋਂ ਪੁਲਿਸ ਤਾਂ ਕਰਦੀ ਆ ਅਸੀਂ ਕੀ ਕਰਾਂਗੇ ਖੁਦ ਖਾਚੀ ਕਰਾਂਗੇ ਹੋਰ ਅਸੀਂ ਕਰਾਂਗੇ ਤੋਂ ਇਲਾਵਾ ਤੁਸੀਂ ਤਾਂ ਨੂੰ ਕਰਦੀ ਆ ਤੁਸੀਂ ਲੜਾਈ ਹੋ ਨਾ ਲੜਾਈ ਲੜਾਂਦੇ ਜੀ ਜਿਹੜੀ ਸਾਡੀ ਸਾਫ ਹੈ ਤੁਹਾਨੂੰ ਸਾਫ ਦਵਾਜ ਸਾਰੀ ਜਿਹੜੀ ਖੁਦ ਤੱਕੇਸ਼ਾਈ ਦੀ ਕਹਾਣੀ ਇਹ ਸੁਣੀ ਹੈ ਇਹ ਕੱਲੇ ਜਲੰਧਰ ਚ ਨਹੀਂ ਹੈ ਪੂਰੇ ਪੰਜਾਬ ਜਿਹੜੀ ਪੁਲਿਸ ਪ੍ਰਸ਼ਾਸਨ ਦੀ ਤੱਕੇਸ਼ਾਈ ਹੈ ਤੁਹਾਡੇ ਸਾਹਮਣੇ ਬਹੁਤ ਸਾਰੀਆਂ ਧਾਰਨਾ ਅਨੇਕਾਂ ਧਾਰਨਾ ਸਾਡੇ ਕੋਲੇ ਹੈਗੀਆਂ ਤੇ ਦੇਖੋ ਸਟੇਟਸ ਕੋਲ ਨੂੰ ਵੀ ਇੱਕ ਕੋਡ ਦੇ ਆਰਡਰਾਂ ਨੂੰ ਵੀ ਫੌਸ ਨਹੀਂ ਮੰਨਦੀ ਅੱਛਾ ਜਦੋਂ ਜੰਗੀ ਸ਼ਹੀਦਾਂ ਦੇ ਪਰਿਵਾਰਾਂ ਨੂੰ ਇਸ ਤਰ੍ਹਾਂ ਰੋਲਣਾ ਪੈਂਦਾ ਕੋਈ ਉਹਨਾਂ ਦੀ ਪੁੱਛਪਰਦੀਤ ਕਿਸੇ ਪਾਸੇ ਹੁੰਦੀ ਨਹੀਂ ਇੱਕ ਆਮ ਪਰਿਵਾਰ ਦੀ ਆਮ ਲੋਕਾਂ ਦੀ ਆਮ ਬੰਦਿਆਂ ਦੀ ਕੀ ਕਹਾਣੀ ਹੋਊਗੀ ਜਦੋਂ ਜੰਗੀ ਸ਼ਹੀਦਾਂ ਦਾ ਸਰਕਾਰਾਂ ਕਹਿੰਦੀਆਂ ਜੀ ਅਸੀਂ ਸਨਮਾਨਿਤ ਕਰਦੇ ਹਾਂ ਉਹਨਾਂ ਦੇ ਪਰਿਵਾਰਾਂ ਨੂੰ ਹਰ 26 ਜਨਵਰੀ 15 ਅਗਸਤ ਨੂੰ ਸਨਮਾਨਿਤ ਕੀਤਾ ਜਾਂਦਾ ਹੈ 26 ਜਨਵਰੀ 15 ਅਗਸਤ ਨੂੰ ਉਹਨਾਂ ਨੂੰ ਮੈਸੇਜ ਸਨੇਹ ਭੇਜ ਗਏ ਜਿਹੜਾ ਸਨਮਾਨਤ ਕੀਤਾ ਜਾਂਦਾ ਸੇਂਤ ਜੰਗੀ ਸੀਤ ਪਰਿਵਾਰਾਂ ਨੂੰ ਪਰ ਲੇਕਿਨ ਇਹਨਾਂ ਨਾਲ ਜੋ 9 ਸਾਲ ਤੋਂ ਬੀਤ ਰਹੀ ਹੈ ਇਹਨਾਂ ਦਾ ਸਨਮਾਨ ਤਾਂ ਕੀ ਹੋਣਾ ਦਾ ਇਹਨਾਂ ਨੂੰ ਜਿਹੜਾ ਖੱਡਲ ਖਵਾਰ ਹੋ ਰਹੇ ਨੇ ਤੇ ਝੂਠੇ ਪਰਚੇ ਦਰਦ ਕਰ ਰਹੀ ਹੈ ਉਸ ਪੁਲਿਸ ਨੇ ਇਹ ਕਹੇਗਾ ਵੀ ਉਸ ਤਮੇ ਦੇਖੋ ਕਿਸ ਸ਼ਹੀਦ ਦੀ ਵਰਸੀ ਮਨਾ ਰਹੇ ਵਰਸੀ ਵળે ਜਿਹੜਾ ਅਖੰਡ ਪਾੜ ਆਰੰਭ ਹੋਇਆ ਵਾ ਉਸ ਦਿਨ ਉਥੇ ਕੈਮਰੇ ਤਾਰ ਲੈਣੇ ਪੁਲਿਸ ਨੇ ਇਹ ਐਨਾਂ ਤੇ ਗੁੰਡਾਗਰਦੀ ਕਰਕੇ ਰੇਡ ਕਰਨੀ ਕਿੰਨੇ ਤੁਹਾਡੇ ਸਾਹਮਣੇ ਇਹ ਕਿੰਨਾ ਕਿ ਨਿਆਂਸਾਫ ਦੀ ਗੱਲ ਹੈ ਇਹ ਪੰਜਾਬ 'ਚ ਜੋ ਗੁੰਡਾਗਰਦੀ ਦਾ ਰਾਜ ਹੋ ਰਿਹਾ ਅਸੀਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਤੁਹਾਡੇ ਰਾਹੀਂ ਕਹਿਣਾ ਚਾਹੁੰਦੇ ਹਾਂ ਮੁੱਖ ਮੰਤਰੀ ਸਾਹਿਬ ਜਿਹੜੇ ਲੋਕਾਂ ਨੂੰ ਤੁਸੀਂ ਐਲਾਨ ਕਰਦੇ ਸੀ ਸਟੇਜਾਂ ਦੇ ਖੜ ਖੜ ਕੇ ਇਹ ਲੋਕ ਹੁਣ ਰੁੱਲਦੇ ਫਿਰਦੇ ਕਿਸੇ ਪ੍ਰੈਸ ਤੋਂ ਇਲਾਵਾ ਸਾਡੇ ਕੋਲੇ ਹੋਰ ਕਿਤੇ ਕੋਈ ਸਾਡੀ ਸੁਣਾਈ ਨਹੀਂ ਹੁੰਦੀ ਅਸੀਂ ਪ੍ਰੈਸ ਰਾਹੀਂ ਭਵੰਤਮਾਨੇ ਤਾਂ ਜਲੰਧਰ ਡੇਰੇ ਲਾ ਲੇ ਵੀ ਲੋਕਾਂ ਦੇ ਦੁੱਖ ਸੁੱਖ ਸੁਣਾਉਣ ਵਾਲਾ ਤੁਹਾਡੀ ਪਹੁੰਚ ਹੋਈ ਨਹੀਂ ਸੀ ਹੰਟ ਤੱਕ ਅਸੀਂ ਹੋਈ ਹੈ ਜੀ ਚਿੱਠੀਆਂ ਸਾਰੀਆਂ ਸਾਰੀਆਂ ਇਹ ਮੇਰੇ ਵੀ ਕੀਤੇ ਸਾਡੀ ਕੋਈ ਸੁਣਵਾਈ ਕੋਈ ਹੋਈ ਹੀ ਨਹੀਂ ਬਿਲਕੁਲ ਹੀ ਨਹੀਂ ਤੁਸੀਂ ਪਹੁੰਚੇ ਪਹੁੰਚ ਕੀਤੀ ਨਹੀਂ ਓਦਾਂ ਨਹੀਂ ਪਹੁੰਚ ਗਈ ਸੀ ਓਠੀ ਜੇ ਅਗਲੇ ਪਹਿਲੇ ਤਾਂ ਕਿਲੋਮੀਟਰ ਤੋਂ ਵਾਪਸ ਕਰ ਦਿੰਦੇ ਤਾਂ ਕਿੱਦਾਂ ਮਿਲੀਏ ਸੀ ਸੀਐਮ ਸਾਹਿਬ ਨੂੰ ਜੀ ਹੁਣ ਸਖੜੀ ਆਉਂਦੀ ਫੋਰਥ ਸਖੜੀ ਆਉਂਦੀ ਪਹਿਲੇ ਕਹਿੰਦਾ ਤੁਸੀਂ ਕੌਣ ਆ ਕਿਹੜੇ ਬੰਦੇ ਕਿੱਦਾਂ ਤੁਸੀਂ ਜਾ ਰਹੇ ਆ ਜੀ ਨਹੀਂ ਕੋ ਪਹੁੰਚੜ ਦਿੰਦਾ ਅਸੀਂ ਇਹ ਵੀ ਤੁਹਾਡੇ ਰਾਹੀਂ ਕਹਿਣਾ ਚਾਹੁੰਦੇ ਆ ਜੇ ਤਾਂ ਇਹ ਪਰਿਵਾਰ ਨੂੰ ਉੱਥੇ ਦਾ ਐਸਐਸਪੀ ਡੀਸੀ ਇਨਸਾਫ ਤੇ ਨਿਆਂ ਦਵਾਵੇ ਜੇਕਰ ਨਹੀਂ ਨਿਆਂ ਸਾਫ ਮਿਲਦਾ ਤਾਂ ਅਸੀਂ ਜਿਹੜਾ ਹੈ 15 20 ਦਿਨ ਤੋਂ ਬਾਅਦ ਇਹੀ ਆਪਣੇ ਤਿੰਨੇ ਭਰਾ ਆਪਣੇ ਬੱਚਿਆਂ ਨੂੰ ਬੇਟਿਆਂ ਨੂੰ ਲੈ ਕੇ ਐਸਐਸਪੀ ਜਲੰਧਰ ਤੇ ਡੀਸੀ ਦਫ਼ਤਰ ਦੇ ਮੂਹਰੇ ਇਹ ਆਣ ਮਿੱਥੇ ਸਮੇ ਲਈ ਬੈਠਣ ਲਈ ਜਿਹੜੇ ਮਜਬੂਰ ਹੋ ਜਾਣਗੇ ਤਾਂ ਕਿ ਧਰਨਾ ਪ੍ਰਦਰਸ਼ਨ ਕਰਕੇ ਇਹਨਾਂ ਲੋਕਾਂ ਨੂੰ ਨਿਆਂ ਇਨਸਾਫ ਦਵਾਇਆ ਜਾਊਗਾ ਤੇ ਸਾਡੀ ਜਥੇਬੰਦੀ ਅਤਿਆਚਾਰ ਤੇ ਭ੍ਰਿਸ਼ਟਾਚਾਰ ਵਿਰੋਧੀ ਫਰੰਟ ਪੰਜਾਬ ਵੱਲੋਂ ਤੇ ਐਸਸੀਬੀਸੀ ਮਹਾਪੰਚਾਇਤ ਵੱਲੋਂ ਅਸੀਂ ਸਾਰੇ ਜਿਹੜਾ ਇਹਨਾਂ ਦਾ ਸਮਰਥਨ ਦੇਣਗੇ ਤੇ ਜਦੋਂ ਤੱਕ ਇਹਨਾਂ ਨੂੰ ਇਨਸਾਫ ਨਹੀਂ ਮਿਲਦਾ ਸੀ ਜਿਹੜੀ ਜੰਗੀ ਪੱਧਰ ਤੇ ਲੜਾਈ ਬਣੀ ਸਾਨੂੰ ਡੀਐਸਪੀ ਸਾਹਿਬ ਨੇ ਜਲੰਧਨ ਬੁਲਾਇਆ ਸੀ ਅਸੀਂ ਜਦੋਂ ਆਪਣੀ ਸਾਰੀ ਗੱਲਬਾਤ ਸੀ ਉਹ ਕਹਿੰਦੇ ਵੀ ਤੁਹਾਡਾ ਤੁਹਾਡਾ ਕੋਈ ਨਹੀਂ ਸਾਰਾ ਬੀਬੀ ਦਾ ਹੀ ਆ ਜੋ ਹੱਕ ਹੈਗਾ ਬੀਬੀ ਦੇ ਹੱਕ ਦੇ ਵਿੱਚ ਹੀ ਆ ਜੋ ਵੀ ਸਟੇਟ ਦਾ ਨਾਲ ਹੈ ਲੇਕਿਨ ਸਟੇਟ ਸਾਡੇ ਹੱਕ ਦੇ ਵਿੱਚ ਆ ਉਹ ਜਾਨਕੀ ਉਲਟਾ ਉਧਰ ਕਰਦੇ ਆ ਜੀ ਵੀ ਉਹਦੇ ਹੱਕ ਦੇ ਵਿੱਚ ਸਭ ਕੋ ਸਾਨੂੰ ਉਹ ਬਾਗੇ ਜਾਂਦੇ ਆ ਜੀ ਸਾਨੂੰ ਡੀਐਸਪੀ ਕਹਿਣ ਲੱਗੇ ਤੁਸੀਂ 15 ਕਰਾਲ ਫਸਲ ਬਾਈ ਬਾਜ ਰਹੇ ਦੀ ਦੇਖੋ ਇੰਨਾ ਨੇਰ ਕਰਦੀ ਆ ਜੀ ਇੰਨੀ ਨੇਰ ਕਰਦੀ ਆ ਅੱਖਾਂ ਦੇ ਸਾਹਮਣੇ ਪੁਲਿਸ ਦੇ ਸਾਹਮਣੇ ਸਾ ਕੁਝ ਹੋ ਕੇ ਫੇ ਵੀ ਉਲਟਾ ਸਾਡੇ ਤੇ ਦੋਸ਼ ਲਾਇਆ ਜਾ ਅਸੀਂ ਕੀ ਕਰ ਸਕਦੇ ਆ ਜੀ ਐਟ ਟਾਈਮ ਦੇ ਵਿੱਚ ਤੇ ਬੀਬੀ ਦੀ ਪੁਲਿਸ ਆ ਜੀ ਠੀਕ ਹਾਂ ਜੀ ਉਹਦੇ ਕੰਨੇ ਸਭ ਕੁਝ ਚੱਲਦਾ ਓਕੇ ਠੀਕ ਹੈ ਸਰ ਸਾਹਿਬ ਮੈਂ ਮੈਂ ਦਰਸ਼ਨ ਸਿੰਘ ਕੋਕਰ ਬੋਲਦਾ ਜੀ ਇਹਨਾਂ ਨੇ ਨਾ ਪ੍ਰੈਸ ਕਾਨਫਰੰਸ ਕੀਤੀ ਆ ਪਹਿਲੇ ਵੀਰ ਸਿੰਘ ਤੇ ਕੁਲਵੀਰ ਸਿੰਘ ਨੇ ਹੂੰ ਇਹ ਨਾਲ ਬਲਵਿੰਦਰ ਸਿੰਘ ਕੁੰਬੜਾ ਸੀਗੇ ਇਥੋਂ ਮਾਲੀ ਦੇ ਉਹ ਜਿ세 ਬੰਦੀ ਬਣਾਈ ਉਹਨਾਂ ਨੇ ਅਤਿਆਚਾਰ ਬਰੂਤੀ ਖੰਡ ਉਹ ਕਹਿੰਦੇ ਜੀ ਸਟੇ ਦਿੱਤੀ ਹੋਇਆ ਰਿਪੋਰਟ ਨੇ ਸਾਡੇ ਪੱਖ ਦੇ ਵਿੱਚ ਕਿਉਂਕਿ ਕਹਿੰਦੇ ਸਾਡਾ ਚਾਚਾ ਜੀ ਜਮੀਨ ਧੰਨ ਗਲਤ ਢੰਗ ਨਾਲ ਵੇਚ ਗਿਆ ਇੱਕੋ ਟੱਕ ਵੇਚ ਗਿਆ ਜਦਕਿ ਚਾਰ ਹਿੱਸਿਆਂ ਤੇ ਚਾਰ ਥਾਂ ਤੇ ਸਾਡੀ ਜਮੀਨ ਆ ਵੀ ਅਸੀਂ ਅੱਧੇ ਹਿੱਸੇ ਦੀ ਜਮੀਨ ਦੇਣ ਨੂੰ ਤਿਆਰ ਆ ਚਾਰੇ ਥਾਂਾਂ ਤੇ ਵੀ ਗਲਤ ਢੰਗ ਨਾਲ ਰਿਸ਼ਤੀ ਹੋ ਗਈ ਤੇ ਉੱਤੇ ਲੋਨ ਵੀ ਚੱਲਦਾ ਤੇ ਸਟੇ ਦਿੱਤਾ ਹੋਇਆ ਕੋਰਟ ਨੇ ਪੁਲਿਸ ਕਹਿੰਦੇ ਜਦੋਂ ਜਦੋਂ ਪੁਲਿਸ ਕਹਿੰਦੇ ਜਦੋਂ ਫਸਲ ਵੱਢਣ ਆਉਂਦੀ ਹੈ ਪੁਲਿਸ ਉਹਨਾਂ ਦੀ ਹੈਲਪ ਕਰਦੀ ਆ ਤੁਹਾਡਾ ਪੱਖ ਲੈਣਾ ਸੀ ਕੀ ਕਹਿਣਾ ਚਾਹੁੰਦੇ ਐ ਇਹਨਾਂ ਦਾ ਕੋਰਟ ਕੇ ਚੱਲਦਾ ਜੀ ਜਮਾਨੇ ਉਹ ਅਦਾਲਤ ਫੈਸਲਾ ਕਰੂਗੀ ਉਦੋਂ ਹੋਵੇ ਉਹ ਇਹਨਾਂ ਨੂੰ ਮਨਜ਼ੂਰ ਇਹਨਾਂ ਦੇ ਖਿਲਾਫ ਮੁਕੱਦਮਾ ਦਾਦੂ ਸੀਗਾ ਉਹਦਾ ਚਾਰਜ ਪੇਸ਼ ਕਰਤਾ ਨਹੀਂ ਉਹ ਠੀਕ ਹੈ ਪਰ ਜੇ ਸਟੇ ਮਿਲੀ ਹੋਈ ਇਹਨਾਂ ਨੂੰ ਫਿਰ ਉਹ ਫਸਲ ਤੋਂ ਵੱਢਣ ਸਟੇ ਤਾਂ ਇਹਨਾਂ ਨੂੰ ਮਿਲੀ ਹੋਈ ਹੈ ਜ਼ਮੀਨ ਤੇ ਨਹੀਂ ਜੇ ਇਹਨਾਂ ਨੂੰ ਫਸਲ ਵੱਢਣ ਉਹ ਵੀ ਫਿਰ ਚੋਰੀ ਦਾ ਕੇਸ ਹੋ ਜਾਣਾ ਜੇ ਪੁਲਿਸ ਦੀ ਕਾਰਜ ਜਾਰੀ ਤੇ ਕੋਈ ਪੱਤੀ ਹੈਗੀ ਹੈ ਜੀ ਤੇ ਸਾਡੇ ਸੀਨੀਅਰ ਅਸਟਰਾਂ ਨੂੰ ਮਿਲ ਜਾਣਾ ਸੀਨੀਅਰ ਅਸਟਰਾਂ ਨੂੰ ਮਿਲਣਾ ਜੇ ਤੋਂ ਅਸਟਰ ਠੀਕ ਹੈ ਜੇ ਇਹਨਾਂ ਨੂੰ ਕੋਈ ਪੱਤੀ ਹੈਗੀ ਹੈ ਓਕੇ ਦਾੰਦ ਠੀਕ ਹੈ ਥੈਂਕ ਯੂ